ਤੇ ਪਾਕਿਸਤਾਨ ਚੱਲਦਾ ਹੀ ਕਰਜ਼ੇ ਦੇ ਸਿਰ ਤੇ ਪਿਆ ਤੇ ਬਹੁਤ ਛੇਤੀ ਕੁਛ ਵਾਪਰੂਗਾ, ਉਹ ਵੀ ਬਹੁਤ ਵੱਡਾ। BRICS ਨੇ ਇੱਥੋਂ ਤੱਕ ਕਹਿ ਦਿੱਤਾ ਕਿ ਗਾਜ਼ਾ ਫਲਸਤੀਨ ਦਾ ਅਨਿੱਖੜਵਾਂ ਅੰਗ ਆ। ਇਹਦੇ ਵਿੱਚ ਜਿੰਨਾ ਚਿਰ ਕੋਈ ਮੁਲਕ ਤੁਹਾਨੂੰ ਮਾਨਤਾ ਨਹੀਂ ਦਿੰਦਾ, ਓਨਾ ਚਿਰ ਤੁਹਾਡਾ ਕਿਸੇ ਨਾਲ ਵੀ ਵਪਾਰ ਨਹੀਂ ਚੱਲ ਸਕਦਾ। ਮਾਹਰਾਂ ਦਾ ਮੰਨਣਾ ਸੀ ਕਿ ਇਹ ਸਾਰਾ ਕੁਝ ਅਮਰੀਕਾ ਦੀ ਸ਼ਹਿ ਤੇ ਹੋਇਆ ਸੀ। ਦਸ ਮੁਲਕਾਂ ਦਾ ਜਿਹੜਾ ਸਮੂਹ ਆ BRICS, ਉਹਨੇ ਈਰਾਨ ਹਮਲੇ ਦੀ ਨਿੰਦਿਆ ਕੀਤੀ। ਇਕੱਲੇ ਬ੍ਰਾਜ਼ੀਲ ਤੇ ਪੰਜਾਹ ਫੀਸਦੀ ਟੈਰਿਫ ਲਾਇਆ ਗਿਆ। ਕੁਝ ਦਿਨ ਪਹਿਲਾਂ ਰੂਸ ਨੇ ਅਫਗਾਨਿਸਤਾਨ ਦੀ ਤਾਲਿਬਾਨ ਸਰਕਾਰ ਨੂੰ ਮਾਨਤਾ ਦੇ ਕੇ ਇੱਕਦਮ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਤਾਲਿਬਾਨਾਂ ਦੀ ਪਹਿਲਾਂ ਰੂਸ ਨਾਲ ਦਸ ਸਾਲ ਲੜਾਈ ਚੱਲੀ ਤੇ ਫਿਰ ਅਮਰੀਕਾ ਨਾਲ ਵੀਹ ਸਾਲ। ਇੰਨੀ ਲੰਮੀ ਲੜਾਈ ਲੜਨ ਤੋਂ ਬਾਅਦ ਪ੍ਰਾਪਤ ਕੀਤੀ ਜਿੱਤ ਆਖਰ ਉਹਨਾਂ ਦੇ ਕੰਮ ਆਉਣ ਲੱਗੀ। ਅੱਜ ਕੱਲ੍ਹ ਦੀ ਦੁਨੀਆ ਵਿੱਚ ਜਦੋਂ ਸਾਰਾ ਸੰਸਾਰ ਇੱਕ ਪਿੰਡ ਬਣ ਚੁੱਕਾ, ਇਹਦੇ ਵਿੱਚ ਜਿੰਨਾ ਚਿਰ ਕੋਈ ਮੁਲਕ ਤੁਹਾਨੂੰ ਮਾਨਤਾ ਨਹੀਂ ਦਿੰਦਾ, ਓਨਾ ਚਿਰ ਤੁਹਾਡਾ ਕਿਸੇ ਨਾਲ ਵੀ ਵਪਾਰ ਨਹੀਂ ਚੱਲ ਸਕਦਾ, ਖਾਸ ਕਰਕੇ ਵੱਡੇ ਮੁਲਕਾਂ ਨਾਲ, ਜਿਨ੍ਹਾਂ ਵਿੱਚ ਪੱਛਮੀ ਦੇਸ਼ਾਂ ਦੇ ਨਾਲ ਚੀਨ ਤੇ ਰੂਸ ਆਉਂਦੇ ਆ। ਤੇ ਪੱਛਮ ਦਾ ਸਾਰਿਆਂ ਨੂੰ ਸਪਸ਼ਟ ਸੁਨੇਹਾ ਸੀ ਕਿ ਕੋਈ ਵੀ ਅਫਗਾਨਿਸਤਾਨ ਨੂੰ ਮਾਨਤਾ ਨਾ ਦੇਵੇ ਤਾਂ ਕਿ ਉਹਦੀ ਅਰਥ ਵਿਵਸਥਾ ਖਰਾਬ ਹੋ ਜਾਵੇ ਤੇ ਉਹ ਟੁੱਟ ਜਾਵੇ। ਪਰ ਤਾਲਿਬਾਨਾਂ ਨੇ ਇਸ ਢੰਗ ਨਾਲ ਆਪਣੇ ਆਪ ਨੂੰ ਬਿਨਾਂ ਕਿਸੇ ਮਾਨਤਾ ਦੇ ਉਭਾਰਿਆ ਕਿ ਉਹਦੀ ਕਰੰਸੀ ਉਹਨਾਂ ਦੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਨਾਲ ਹਿੰਦੁਸਤਾਨ ਨੂੰ ਵੀ ਕੱਟ ਗਈ। ਇਹਦੇ ਤੋਂ ਇਹ ਸਹਿਜੇ ਸਪਸ਼ਟ ਹੋ ਜਾਂਦਾ ਕਿ ਜੇ ਕਿਸੇ ਮੁਲਕ ਦੇ ਹੁਕਮਰਾਨ ਭ੍ਰਿਸ਼ਟ ਨਾ ਹੋਣ ਤਾਂ ਕਈ ਤਰ੍ਹਾਂ ਦੀਆਂ ਦੁਨਿਆਵੀ ਰੋਕਾਂ ਦੇ ਬਾਵਜੂਦ ਵੀ ਤਰੱਕੀ ਕੀਤੀ ਜਾ ਸਕਦੀ ਹੈ। ਪਰ ਜਿਸ ਮੁਲਕ ਦੇ ਹੁਕਮਰਾਨ ਭ੍ਰਿਸ਼ਟ ਹੋ ਜਾਣ, ਉਸ ਮੁਲਕ ਦੀ ਜਨਤਾ ਭੁੱਖੇ ਮਰਨ ਲਈ ਮਜਬੂਰ ਹੋ ਜਾਂਦੀ ਹੈ, ਜਿਵੇਂ ਕਿ ਪਾਕਿਸਤਾਨ। ਅੱਜ ਭਾਰਤ ਦਾ ਇੱਕ ਰੁਪਈਆ ਉੱਧਰ ਜਾ ਕੇ, ਪਾਕਿਸਤਾਨ ਜਾ ਕੇ ਤਿੰਨ ਬਣਦੇ ਆ ਤੇ ਪਾਕਿਸਤਾਨ ਚੱਲਦਾ ਹੀ ਕਰਜ਼ੇ ਦੇ ਸਿਰ ਤੇ ਪਿਆ। ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਰੂਸ ਯੂਕਰੇਨ ਜੰਗ ਜਦੋਂ ਸ਼ੁਰੂ ਹੀ ਹੋਇਆ ਸੀ ਤਾਂ ਪਾਕਿਸਤਾਨੀ ਪ੍ਰਧਾਨ ਮੰਤਰੀ ImranKhan ਪੱਛਮ ਦੇ ਦਬਾਅ ਨੂੰ ਨਾ ਮੰਨਦੇ ਹੋਏ ਰੂਸ ਗਏ ਸੀ। ਜਿਵੇਂ ਹੀ ਉੱਥੋਂ ਵਾਪਸ ਆਏ, ਉਹਨਾਂ ਦਾ ਤਖਤਾ ਪਲਟ ਕਰ ਦਿੱਤਾ ਗਿਆ ਤੇ ਜਾਨੋਂ ਮਾਰਨ ਤੱਕ ਕੋਸ਼ਿਸ਼ ਕੀਤੀ ਗਈ ਤੇ ਫਿਰ ਉਹਨਾਂ ਨੂੰ ਪੱਕੀ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਮਾਹਰਾਂ ਦਾ ਮੰਨਣਾ ਸੀ ਕਿ ਇਹ ਸਾਰਾ ਕੁਝ ਅਮਰੀਕਾ ਦੀ ਸ਼ਹਿ ਤੇ ਹੋਇਆ ਸੀ।
ਤੇ ਜੰਗ ਵਿੱਚ ਉਲਝਿਆ ਹੋਇਆ ਰੂਸ, ਉਹਨੂੰ ਦੱਖਣ ਏਸ਼ੀਆ ਦੇ ਖਿੱਤੇ ਵਿੱਚ ਇੱਕ ਭਾਰੀ ਸੱਟ ਮਾਰੀ ਗਈ ਸੀ। ਅੱਜ ਜਦੋਂ ਤਿੰਨ ਸਾਲਾਂ ਬਾਅਦ ਰੂਸ ਕੁਛ ਸਟੇਬਲ ਹੋ ਚੁੱਕਾ, ਤਾਂ ਸ਼ਾਇਦ ਉਹਨੇ ਉਸ ਸੱਟ ਦਾ ਜਵਾਬ ਅਫਗਾਨਿਸਤਾਨ ਦੀ ਸਰਕਾਰ ਨੂੰ ਮਾਨਤਾ ਦੇ ਕੇ ਦਿੱਤਾ, ਕਿਉਂਕਿ ਅਫਗਾਨਿਸਤਾਨ ਦੀ ਸਰਕਾਰ ਨੂੰ ਮਾਨਤਾ ਦੇਣਾ ਪੱਛਮ, ਖਾਸ ਤੌਰ ਤੇ ਅਮਰੀਕਾ ਨੂੰ ਵੰਗਾਰਨਾ। ਉਧਰੋਂ ਦਸ ਮੁਲਕਾਂ ਦਾ ਜਿਹੜਾ ਸਮੂਹ ਆ BRICS, ਉਹਨੇ ਈਰਾਨ ਹਮਲੇ ਦੀ ਨਿੰਦਿਆ ਕੀਤੀ ਆ ਤੇ ਇਹਨੂੰ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਕਰਾਰ ਦੇ ਦਿੱਤਾ। BRICS ਨੇ ਇੱਥੋਂ ਤੱਕ ਕਹਿ ਦਿੱਤਾ ਕਿ ਗਾਜ਼ਾ ਫਲਸਤੀਨ ਦਾ ਅਨਿੱਖੜਵਾਂ ਅੰਗ ਆ ਤੇ ਇਜ਼ਰਾਈਲ ਨੇ ਗਾਜ਼ਾ ਦੇ ਲੋਕਾਂ ਤੇ ਅਥਾਹ ਤਸ਼ੱਦਦ ਕੀਤਾ ਤੇ ਕਰ ਰਿਹਾ, ਇੱਥੋਂ ਤੱਕ ਕਿ ਗਾਜ਼ਾ ਨੂੰ ਇੱਕ ਕਬਰਸਤਾਨ ਵਿੱਚ ਹੀ ਤਬਦੀਲ ਕਰ ਦਿੱਤਾ। ਅਮਰੀਕਨ ਰਾਸ਼ਟਰਪਤੀ ਡੋਨਾਲਡ ਟਰੰਪ ਨੇ BRICS ਨੂੰ ਐਂਟੀ ਅਮਰੀਕਾ ਗਰੁੱਪ ਐਲਾਨ ਕਰ ਦਿੱਤਾ ਤੇ BRICS ਵਿੱਚ ਸ਼ਾਮਲ ਸਾਰੇ ਮੁਲਕਾਂ ਤੇ ਦਸ ਪਰਸੈਂਟ ਟੈਰਿਫ ਯਾਨੀ ਕਿ ਟੈਕਸ ਵਧਾ ਦਿੱਤਾ। ਇਸ ਵਾਰ ਦਾ BRICS ਸੰਮੇਲਨ ਬ੍ਰਾਜ਼ੀਲ ਵਿੱਚ ਹੋਇਆ ਸੀ ਤੇ ਬ੍ਰਾਜ਼ੀਲ ਨੂੰ ਖਾਸ ਨਿਸ਼ਾਨੇ ਤੇ ਲੈਂਦਿਆਂ ਇਕੱਲੇ ਬ੍ਰਾਜ਼ੀਲ ਤੇ ਪੰਜਾਹ ਫੀਸਦੀ ਟੈਰਿਫ ਲਾਇਆ ਗਿਆ। BRICS ਵਿੱਚ ਖਾਸ ਤੌਰ ਤੇ ਰੂਸ, ਚੀਨ ਤੇ ਭਾਰਤ ਆ। ਦੁਨੀਆ ਦੀ ਰਾਜਨੀਤੀ ਬਹੁਤ ਤੇਜ਼ੀ ਨਾਲ ਬਦਲਦੀ ਪਈ ਹੈ ਤੇ ਬਹੁਤ ਛੇਤੀ ਕੁਝ ਵਾਪਰੂਗਾ, ਉਹ ਵੀ ਬਹੁਤ ਵੱਡਾ। ਇਹਦੀ ਮਾਨਸਿਕ ਤਿਆਰੀ ਸਾਨੂੰ ਅੱਜ ਤੋਂ ਹੀ ਕਰ ਲੈਣੀ ਚਾਹੀਦੀ ਹੈ।